ਆਰਟੀਓ ਦਫ਼ਤਰ ਦਾ ਜਿਹੜਾ ਕੰਮ ਹੈ, ਉਹ ਹੁਣ ਸੁਵਿਧਾ ਕੇਂਦਰਾਂ ਦੇ ਵਿੱਚ ਦਿੱਤਾ ਗਿਆ ਹੈ। ਤਕਰੀਬਨ ਛਪੰਜਾ ਦੇ ਕਰੀਬ ਜਿਹੜੇ ਕੰਮ ਦੱਸੇ ਜਾ ਰਹੇ ਨੇ, ਉਹ ਹੁਣ ਸੁਵਿਧਾ ਕੇਂਦਰਾਂ ਦੇ ਵਿੱਚ ਹੋਣਗੇ। ਮਾਨ ਸਰਕਾਰ ਦਾ ਕਹਿਣਾ ਹੈ ਕਿ ਭ੍ਰਿਸ਼ਟਾਚਾਰ ਨੂੰ ਰੋਕਣ ਲਈ ਅਜਿਹੇ ਕਦਮ ਉਠਾਏ ਜਾ ਰਹੇ ਨੇ। ਇੱਕ ਵਿਭਾਗ ਤੋਂ ਲੈ ਕੇ ਜਿਹੜੇ ਅ, ਕੰਮ ਸੁਵਿਧਾ ਕੇਂਦਰ ਦੇ ਵਿੱਚ ਦਿੱਤੇ ਗਏ ਨੇ, ਇੱਥੇ ਪਹਿਲਾਂ ਤੋਂ ਹੀ ਕਈ ਵਿਭਾਗਾਂ ਦੇ ਕੰਮ ਆਲਰੇਡੀ ਚੱਲਦੇ ਨੇ, ਤਾਂ ਸੁਵਿਧਾ ਕੇਂਦਰ ਦੇ ਜਿਹੜੇ ਕਰਮਚਾਰੀ ਹੈ, ਉਹਨਾਂ ਦੇ ਉੱਤੇ ਕਿੰਨਾ ਕੁ ਪ੍ਰੈਸ਼ਰ ਰਹੇਗਾ, ਕਿੰਨਾ ਕੁ ਦਬਾਅ ਹੋਏਗਾ? ਕਿਉਂਕਿ ਹਰ ਵਿਭਾਗ ਦੇ ਕੰਮ ਦੀਆਂ ਆਪਣੀਆਂ ਆਪਣੀਆਂ ਮੁਸ਼ਕਲਾਂ ਹੁੰਦੀਆਂ ਨੇ। ਕਿ ਉਹ ਇਹਨਾਂ ਮੁਸ਼ਕਲਾਂ ਨੂੰ ਹੱਲ ਕਰ ਸਕਣਗੇ, ਹੈਂਡਲ ਕਰ ਸਕਣਗੇ?
ਜਿਹੜੀਆਂ ਹੁਣ ਛਪੰਜਾ ਸੇਵਾਵਾਂ ਨੇ, ਉਹਨਾਂ ਵਿੱਚੋਂ ਅਠਾਈ ਸੇਵਾਵਾਂ ਤਾਂ ਸਾਡੀਆਂ ਪਹਿਲਾਂ ਹੀ ਚੱਲਦੀਆਂ ਪਈਆਂ ਸੀ। ਸਾਡੇ ਬੰਦੇ ਪਹਿਲਾਂ ਤੋਂ ਹੀ ਵੱਖ-ਵੱਖ ਵਿਭਾਗਾਂ ਦੀਆਂ ਲਗਭਗ ਸਾਢੇ ਚਾਰ ਸੌ ਸਰਵਿਸਾਂ ਅਪਲਾਈ ਕਰਦੇ ਪਏ ਨੇ। ਸੋ ਜੇ ਸਾਨੂੰ ਨਵੀਆਂ ਸਰਵਿਸਾਂ ਅ, ਮਿਲੀਆਂ ਨੇ ਤਾਂ ਕੋਈ ਗੱਲ ਨਹੀਂ, ਅਸੀਂ ਇਹ ਵੀ ਬੜੇ ਵਧੀਆ ਤਰੀਕੇ ਨਾਲ ਲੋਕਾਂ ਦੀ ਜਿਹੜੀ ਸਰਵਿਸਾਂ ਨੇ ਅਪਲਾਈ ਕਰਾਂਗੇ। ਸਾਨੂੰ ਆਰਟੀਓ ਆਫਿਸ ਵੱਲੋਂ ਵੀ ਪੂਰਾ ਸਹਿਯੋਗ ਦਿੱਤਾ ਜਾ ਰਿਹਾ। ਉਹਨਾਂ ਦਾ ਇੱਕ ਮੁਲਾਜ਼ਮ ਸਾਡੇ ਕੋਲ ਆ ਕੇ ਬਹਿੰਦਾ ਹੈ, ਕਿਉਂਕਿ ਨਵੀਆਂ ਸਰਵਿਸਾਂ ਨੇ, ਉਹ ਵੀ ਸਾਨੂੰ ਸਿਖਲਾਈ ਦਿੰਦਾ। ਮੈਨੂੰ ਨਹੀਂ ਲੱਗਦਾ ਕਿ ਸਾਨੂੰ ਇਸ ਦੇ ਵਿੱਚ ਕੋਈ ਮੁਸ਼ਕਲ ਆਉਣ ਵਾਲੀ ਹੈ। ਅਸੀਂ ਬੜੇ ਤਰੀਕੇ ਨਾਲ ਇਹ ਸਰਵਿਸਾਂ ਨੂੰ ਹੈਂਡਲ ਕਰਾਂਗੇ।
ਆਰਟੀਓ ਦਫ਼ਤਰ 'ਚ ਅਕਸਰ, ਗੁਰਵਿੰਦਰ ਜੀ, ਦੇਖਿਆ ਗਿਆ ਕਿ ਏਜੰਟ ਬਹੁਤ ਕੰਮ ਕਰਵਾਉਂਦੇ ਨੇ, ਏਜੰਟ ਥਰੂ ਜ਼ਿਆਦਾ ਕੰਮ ਹੁੰਦਾ।
ਵੀ ਸਾਡੇ ਕੋਲ ਹਮੇਸ਼ਾ ਸਿਟੀਜ਼ਨ ਦੀ ਲਾਈਵ ਫੋਟੋ ਹੁੰਦੀ ਆ, ਈ ਕੇ ਵਾਈ ਸੀ ਦੇ ਥਰੂ ਹੀ ਉਹਦੀ ਸਰਵਿਸ ਅਪਲਾਈ ਹੁੰਦੀ ਆ।
ਦੇਖੋ, ਕੋਈ ਵੀ ਸਿਸਟਮ ਸਟਾਰਟ ਹੋਣ ਵੇਲੇ ਕੁਛ ਨਾ ਕੁਛ ਤਾਂ ਡਿਫੀਕਲਟੀਜ਼ ਫੇਸ ਕਰਨੀਆਂ ਪੈਂਦੀਆਂ ਨੇ। ਹੌਲੀ ਹੌਲੀ ਸਿਸਟਮ ਜੋ ਸਮੂਥ ਹੋ ਰਹੇ ਹੈ। ਸੇਵਾ ਕੇਂਦਰ ਦੇ ਵਿੱਚ ਵੀ ਸਟਾਫ ਨੂੰ ਥੋੜ੍ਹੀ ਬਹੁਤ ਟੈਕਨੀਕਲ ਡਿਫੀਕਲਟੀਜ਼ ਫੇਸ ਕਰਨੀਆਂ ਪੈ ਰਹੀਆਂ ਨੇ, ਬਟ ਉਹ ਡੇਲੀ ਬੇਸਿਸ ਦੇ ਉੱਤੇ ਹੈੱਡ ਆਫਿਸ ਨਾਲ ਤਾਲਮੇਲ ਕਰਕੇ ਅਸੀਂ ਜਿਹੜੇ ਆਰ ਟੀ ਓ ਸਾਹਿਬ ਪਰਸਨਲੀ ਤੌਰ 'ਤੇ ਮਤਲਬ ਆਪਣਾ ਬਾਰ-ਬਾਰ ਸਾਡੀ ਦਿਨ ਦੇ ਵਿੱਚ ਕਈ ਵਾਰੀ ਵਿਜ਼ਿਟ ਹੈਗੀਆਂ ਨੇ ਉੱਥੇ ਅ, ਸੇਵਾ ਕੇਂਦਰ ਦੇ ਵਿੱਚ, ਅਤੇ ਉਹ ਮਤਲਬ ਟੈਕਨੀਕਲਿਟੀਜ਼ ਨੂੰ ਅਸੀਂ ਦੂਰ ਕਰ ਰਹੇ ਹੈਗੇ ਹਾਂ।
ਤੇ ਤੁਹਾਡੇ ਵਿਭਾਗ ਦਾ ਫਿਰ ਕੰਮ ਕੀ ਰਹਿ ਜਾਏਗਾ ਇਹਦਾ ਮਤਲਬ? ਤੁਸੀਂ ਤਾਂ ਫਿਰ ਇੱਕ ਤਰ੍ਹਾਂ ਦਾ ਫ੍ਰੀ ਹੋ ਗਏ, ਜੇ ਪਬਲਿਕ ਡੀਲਿੰਗ ਹੀ ਖਤਮ ਹੋ ਗਈ ਉਰੇ ਤਾਂ।
ਜੋ ਵੀ ਸਾਡੇ ਡਿਪਾਰਟਮੈਂਟ ਦੀ ਸਰਵਿਸਿਜ਼ ਹੈ, ਛਪੰਜਾ ਤਰ੍ਹਾਂ ਦੀ ਸਰਵਿਸਿਜ਼, ਛਪੰਜਾ ਸਰਵਿਸਿਜ਼ ਜੋ ਹੈ, ਉਹਨਾਂ ਨੂੰ ਅਪਲਾਈ ਕਰਨ ਦਾ ਮੋਡ ਜੋ ਹੈ ਉਹ ਸੇਵਾ ਕੇਂਦਰ ਨੂੰ ਦਿੱਤਾ ਗਿਆ ਹੈ। ਉਹਨਾਂ ਦੀ ਫਰਦਰ ਅੱਗੇ ਪ੍ਰੋਸੈਸਿੰਗ ਉਹ ਡਿਪਾਰਟਮੈਂਟ ਦੇ ਕੋਲ ਹੀ ਹੈ।
Now India Punjabi ਦੇ ਨਾਲ ਮੈਂ ਪਟਿਆਲਾ ਤੋਂ ਚਰਨਜੀਤ ਸਿੰਘ ਕੋਹਲੀ। ਪੰਜਾਬ ਸਰਕਾਰ ਵੱਲੋਂ ਆਰਟੀਓ ਦਫ਼ਤਰ ਦਾ ਜਿਹੜਾ ਕੰਮ ਹੈ, ਉਹ ਹੁਣ ਸੁਵਿਧਾ ਕੇਂਦਰਾਂ ਦੇ ਵਿੱਚ ਦਿੱਤਾ ਗਿਆ। ਆਰਟੀਓ ਵਿਭਾਗ ਦੇ ਨਾਲ ਸੰਬੰਧਿਤ ਜਿੰਨੇ ਵੀ ਕੰਮ ਨੇ, ਤਕਰੀਬਨ ਛਪੰਜਾ ਦੇ ਕਰੀਬ ਜਿਹੜੇ ਕੰਮ ਦੱਸੇ ਜਾ ਰਹੇ ਨੇ, ਉਹ ਹੁਣ ਸੁਵਿਧਾ ਕੇਂਦਰਾਂ ਦੇ ਵਿੱਚ ਹੋਣਗੇ। ਮਾਨ ਸਰਕਾਰ ਦਾ ਕਹਿਣਾ ਹੈ ਕਿ ਭ੍ਰਿਸ਼ਟਾਚਾਰ ਨੂੰ ਰੋਕਣ ਲਈ ਅਜਿਹੇ ਕਦਮ ਉਠਾਏ ਜਾ ਰਹੇ ਨੇ ਔਰ ਕਿਤੇ ਨਾ ਕਿਤੇ ਇਹਨਾਂ ਵਿਭਾਗਾਂ ਦੇ ਵਿੱਚ ਜਿਹੜੇ ਏਜੰਟੀ ਦੇ ਥਰੂ ਕੰਮ ਹੁੰਦੇ ਸੀ, ਉਹਨਾਂ ਤੇ ਰੋਕ ਲੱਗੇਗੀ, ਭ੍ਰਿਸ਼ਟਾਚਾਰ ਨੂੰ ਰੋਕ ਲੱਗੇਗੀ। ਪਰ ਅੱਜ ਤੁਹਾਨੂੰ ਅਸੀਂ ਤਸਵੀਰ ਦਿਖਾਵਾਂਗੇ, ਪਟਿਆਲਾ ਦੇ ਜਿਹੜੇ ਮਿਨੀ ਸੈਕਟਰੀਏਟ ਦੇ ਵਿੱਚ ਸੁਵਿਧਾ ਕੇਂਦਰ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਇੱਕ ਹੈਲਪਲਾਈਨ ਨੰਬਰ ਵੀ ਦਿੱਤਾ ਹੋਇਆ ਔਰ ਆਰਟੀਓ ਵਿਭਾਗ ਦਾ ਜਿਹੜਾ ਕੰਮ ਹੈਗਾ, ਉਹ ਹੁਣ ਇਹਨਾਂ ਦਫ਼ਤਰਾਂ ਦੇ ਵਿੱਚ, ਇਸ ਸੁਵਿਧਾ ਕੇਂਦਰ ਦੇ ਵਿੱਚ ਹੋਵੇਗਾ। ਤਾਂ ਤਸਵੀਰ ਪਟਿਆਲਾ ਦੇ ਮਿਨੀ ਸੈਕਟਰੀਏਟ ਦੇ ਵਿੱਚ ਸੁਵਿਧਾ ਕੇਂਦਰ ਦੀ ਦਿਖਾ ਰਹੇ ਹਾਂ ਔਰ ਇੱਥੇ ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇਹ ਜਿਹੜੇ ਕੰਮ ਦਿੱਤੇ ਗਏ ਨੇ, ਉਹ ਕਿੰਨੀ ਕੁ ਆਸਾਨੀ ਨਾਲ ਹੋਣਗੇ, ਕਿਉਂਕਿ ਇੱਕ ਵਿਭਾਗ ਤੋਂ ਲੈ ਕੇ ਜਿਹੜੇ ਅ, ਕੰਮ ਸੁਵਿਧਾ ਕੇਂਦਰ ਦੇ ਵਿੱਚ ਦਿੱਤੇ ਗਏ ਨੇ, ਇੱਥੇ ਪਹਿਲਾਂ ਤੋਂ ਹੀ ਕਈ ਵਿਭਾਗਾਂ ਦੇ ਕੰਮ ਆਲਰੇਡੀ ਚੱਲਦੇ ਨੇ। ਤਾਂ ਸੁਵਿਧਾ ਕੇਂਦਰ ਦੇ ਜਿਹੜੇ ਕਰਮਚਾਰੀ ਹੈ, ਉਹਨਾਂ ਦੇ ਉੱਤੇ ਕਿੰਨਾ ਕੁ ਪ੍ਰੈਸ਼ਰ ਰਹੇਗਾ, ਕਿੰਨਾ ਕੁ ਦਬਾਅ ਹੋਏਗਾ, ਕਿਉਂਕਿ ਹਰ ਵਿਭਾਗ ਦੇ ਕੰਮ ਦੀਆਂ ਆਪਣੀਆਂ ਆਪਣੀਆਂ ਮੁਸ਼ਕਲਾਂ ਹੁੰਦੀਆਂ ਨੇ, ਕਿ ਉਹ ਇਹਨਾਂ ਮੁਸ਼ਕਲਾਂ ਨੂੰ ਹੱਲ ਕਰ ਸਕਣਗੇ, ਹੈਂਡਲ ਕਰ ਸਕਣਗੇ? ਤਾਂ ਇੱਕ ਤਸਵੀਰ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਰਾਂਗੇ। ਤਾਂ ਫਿਲਹਾਲ ਸੁਵਿਧਾ ਕੇਂਦਰ ਵਿੱਚ ਪਹੁੰਚੇ ਹੋਏ ਹਾਂ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਅਲੱਗ-ਅਲੱਗ ਵਿਭਾਗਾਂ ਦੇ ਕੰਮ ਕਰਾਉਣ ਲਈ ਸੁਵਿਧਾ ਕੇਂਦਰ ਦੇ ਵਿੱਚ ਲੋਕ ਪਹੁੰਚੇ ਹੋਏ ਨੇ ਔਰ ਇੱਥੋਂ ਦੇ ਜਿਹੜੇ ਇੰਚਾਰਜ ਨੇ, ਉਹਨਾਂ ਨਾਲ ਗੱਲਬਾਤ ਕਰਾਉਣ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜਾ ਨਵਾਂ ਕੰਮ ਪੰਜਾਬ ਸਰਕਾਰ ਨੇ ਸਿਹਤ ਸੁਵਿਧਾ ਕੇਂਦਰ ਨੂੰ ਸੌਂਪਿਆ, ਕਿ ਉਹ ਇਸ ਕੰਮ ਲਈ ਤਿਆਰ ਨੇ। ਤਾਂ ਸਾਡੇ ਨਾਲ ਗੁਰਵਿੰਦਰ ਸਿੰਘ ਨੇ, ਜਿਹੜੇ ਜ਼ਿਲ੍ਹਾ ਇੰਚਾਰਜ, ਜ਼ਿਲ੍ਹਾ ਮੈਨੇਜਰ ਨੇ ਸੁਵਿਧਾ ਕੇਂਦਰ। ਅਹ ਗੁਰਵਿੰਦਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਚੈਨਲ ਦੇ ਉੱਤੇ।
ਤੁਹਾਡੇ ਬਹੁਤ ਸਵਾਗਤ ਸਰ ਸਾਡੇ ਕੋਲ ਆਉਣ ਲਈ ਜੀ।
ਅਹ ਗੁਰਵਿੰਦਰ ਜੀ, ਪੰਜਾਬ ਸਰਕਾਰ ਵੱਲੋਂ ਉਪਰਾਲਾ ਕੀਤਾ ਗਿਆ ਕਿ ਆਰਟੀਓ ਵਿਭਾਗ ਦੇ ਜਿਹੜੇ ਛਪੰਜਾ ਦੇ ਤਕਰੀਬਨ ਕੰਮ ਨੇ, ਉਹ ਹੁਣ ਸੁਵਿਧਾ ਕੇਂਦਰ ਦੇ ਵਿੱਚ ਹੋਣਗੇ, ਵੀ ਲੋਕਾਂ ਨੂੰ ਵੱਧ ਤੋਂ ਵੱਧ ਪੰਜਾਬ ਸਰਕਾਰ ਸਹੂਲਤ ਦੇਣਾ ਚਾਹੁੰਦੀ ਹੈ। ਜਿਹੜੇ ਸੁਵਿਧਾ ਕੇਂਦਰ ਦੇ ਕਰਮਚਾਰੀ ਕਰਮਚਾਰੀ ਨੇ, ਕਿੰਨੇ ਕੁ ਤਿਆਰ ਨੇ?
ਅ, ਸਰ ਮੈਂ ਦੱਸਣਾ ਚਾਹਾਂਗਾ ਕਿ ਸਾਡੇ ਕੋਲ ਆਰਟੀਓ ਆਫਿਸ ਦੀਆਂ ਜੀ ਜਿਹੜੀਆਂ ਹੁਣ ਛਪੰਜਾ ਸੇਵਾਵਾਂ ਨੇ, ਉਹਨਾਂ ਵਿੱਚੋਂ ਅਠਾਈ ਸੇਵਾਵਾਂ ਤਾਂ ਸਾਡੀਆਂ ਪਹਿਲਾਂ ਹੀ ਚੱਲਦੀਆਂ ਪਈਆਂ ਸੀ, ਅਠਾਈ ਸਾਡੇ ਕੋਲ ਨਵੀਆਂ ਆਈਆਂ ਨੇ। ਸੋ ਐਦਾਂ ਦੀ ਕੋਈ ਦਿੱਕਤ ਨਹੀਂ ਜੀ, ਸਾਡੇ ਬੰਦੇ ਤਾਰ ਤਿਆਰ ਬਰ ਤਿਆਰ ਬੈਠੇ ਨੇ ਜੀ। ਸਾਡੇ ਬੰਦੇ ਪਹਿਲਾਂ ਤੋਂ ਹੀ ਵੱਖ-ਵੱਖ ਵਿਭਾਗਾਂ ਦੀਆਂ ਲਗਭਗ ਸਾਢੇ ਚਾਰ ਸੌ ਸਰਵਿਸਾਂ ਅਪਲਾਈ ਕਰਦੇ ਪਏ ਨੇ। ਸੋ ਜੇ ਸਾਨੂੰ ਨਵੀਆਂ ਸਰਵਿਸਾਂ ਅ, ਮਿਲੀਆਂ ਨੇ ਤਾਂ ਕੋਈ ਗੱਲ ਨਹੀਂ, ਅਸੀਂ ਇਹ ਵੀ ਬੜੇ ਵਧੀਆ ਤਰੀਕੇ ਨਾਲ ਲੋਕਾਂ ਦੀ ਜਿਹੜੀ ਸਰਵਿਸਾਂ ਨੇ ਅਪਲਾਈ ਕਰਾਂਗੇ ਅਤੇ ਉਹਨਾਂ ਨੂੰ ਵੱਧ ਤੋਂ ਵੱਧ ਬੈਨੀਫਿਟ ਮਿਲੇਗਾ ਸੇਵਾ ਕੇਂਦਰ ਵਿੱਚ ਆ ਕੇ।
ਅਹ ਕਿੰਨਾ ਕੁ ਫਰਕ ਪਏਗਾ ਕਰਮਚਾਰੀਆਂ ਦੇ? ਪਹਿਲਾਂ ਵੀ ਤੁਸੀਂ ਕਹਿ ਰਹੇ ਹੋ ਕਿ ਸਾਢੇ ਕੁ ਚਾਰ ਸੌ ਦੇ ਕਰੀਬ ਜਿਹੜੀਆਂ ਅ, ਸੇਵਾਵਾਂ ਤੁਸੀਂ ਦੇ ਰਹੇ ਹੋ, ਪ੍ਰੈਸ਼ਰ ਹੁੰਦਾ ਇੱਕ, ਔਰ ਦੂਸਰੀ ਗੱਲ ਕਿ ਅਲੱਗ-ਅਲੱਗ ਵਿਭਾਗਾਂ ਦੇ ਜਿਹੜੇ ਕੰਮ ਹੁੰਦੇ ਨੇ, ਉਹਨਾਂ ਦੀ ਆਪਣੀ ਆਪਣੀ ਕੰਪਲਿਕੇਸ਼ਨਸ ਹੁੰਦੀਆਂ ਨੇ, ਇਸ ਲਈ ਕਰਮਚਾਰੀ ਤਿਆਰ ਨੇ ਆਪਣੇ?
ਹਾਂਜੀ ਸਰ, ਅਜਿਹਾ ਕੋਈ ਗੱਲ ਨਹੀਂ ਜੀ, ਕਿਉਂਕਿ ਸਾਡੇ ਜਿਹੜੇ ਮੁਲਾਜ਼ਮ ਨੇ ਬੜੇ ਵਧੀਆ ਅਤੇ ਟ੍ਰੇਨਡ ਬੰਦੇ ਨੇ। ਸਾਨੂੰ ਆਰ ਟੀ ਓ ਆਫਿਸ ਵੱਲੋਂ ਵੀ ਪੂਰਾ ਸਹਿਯੋਗ ਦਿੱਤਾ ਜਾ ਰਿਹਾ। ਉਹਨਾਂ ਦਾ ਇੱਕ ਮੁਲਾਜ਼ਮ ਸਾਡੇ ਕੋਲ ਆ ਕੇ ਬਹਿੰਦਾ, ਕਿਉਂਕਿ ਨਵੀਆਂ ਸਰਵਿਸਾਂ ਨੇ, ਉਹ ਵੀ ਸਾਨੂੰ ਸਿਖਲਾਈ ਦਿੰਦਾ ਅਤੇ ਸਾਨੂੰ ਡਿਪਾਰਟਮੈਂਟ ਵੱਲੋਂ ਪਹਿਲਾਂ ਵੀ ਸਾਡਾ ਜਿਹੜਾ ਮਾਸਟਰ ਟ੍ਰੇਨਰ ਆ, ਉਹਨੂੰ ਚੰਗੀ ਤਰ੍ਹਾਂ ਨਾਲ ਹਰੇਕ ਸਰਵਿਸ ਬਾਰੇ ਦੱਸਿਆ ਗਿਆ, ਹਰੇਕ ਸਰਵਿਸ ਦੇ ਡਾਕੂਮੈਂਟ ਜਿਹੜੇ ਨੇ ਉਹਨਾਂ ਤੋਂ ਜਾਣੂ ਕਰਾਇਆ ਗਿਆ। ਸੋ ਮੈਨੂੰ ਨਹੀਂ ਲੱਗਦਾ ਕਿ ਸਾਨੂੰ ਇਸ ਦੇ ਵਿੱਚ ਕੋਈ ਮੁਸ਼ਕਲ ਆਉਣ ਵਾਲੀ ਆ, ਅਸੀਂ ਬੜੇ ਤਰੀਕੇ ਨਾਲ ਇਹ ਸਰਵਿਸਾਂ ਨੂੰ ਹੈਂਡਲ ਕਰਾਂਗੇ।
ਅ, ਗੁਰਵਿੰਦਰ ਜੀ, ਸਿੱਖਣ ਦੀ ਗੱਲ ਤੁਸੀਂ ਕੀਤੀ ਹੈ ਕਿ ਆਰਟੀਓ ਵਿਭਾਗ ਦਾ ਇੱਕ ਕਰਮਚਾਰੀ ਤੁਹਾਨੂੰ ਆ ਕੇ ਪਹਿਲਾਂ ਇਸ ਚੀਜ਼ ਬਾਰੇ ਜਾਣੂ ਕਰਾ ਰਿਹਾ, ਸਿਖਲਾਈ ਦੇ ਰਿਹਾ ਕਿ ਇਹ ਕੰਮ ਕਿਸ ਤਰੀਕੇ ਨਾਲ ਔਰ ਕਿਵੇਂ ਕਰਨਾ, ਤਾਂ ਗੱਲ ਉੱਥੇ ਹੀ ਆਉਂਦੀ ਹੈ ਕਿ ਤਕਲੀਫ ਜਿਹੜੀ ਆਮ ਲੋਕਾਂ ਨੂੰ ਨਾ ਹੋਵੇ, ਉਸ ਲਈ ਕਰਮਚਾਰੀ ਤਿਆਰ ਨੇ?
ਹਾਂਜੀ, ਬਿਲਕੁਲ ਤਿਆਰ ਨੇ ਜੀ, ਕਿਉਂਕਿ ਸਰਕਾਰ ਵੀ ਇਹੀ ਚਾਹੁੰਦੀ ਹੈ ਕਿ ਕਿਸੇ ਸਿਟੀਜ਼ਨ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਹੋਵੇ, ਜਿਸ ਕਰਕੇ ਸਰਕਾਰ ਵੱਲੋਂ ਹੀ ਆਰ ਟੀ ਓ ਆਫਿਸ ਦੇ ਜਿਹੜੇ ਕਰਮਚਾਰੀ ਨੇ ਉਹਨਾਂ ਨੂੰ ਤਾਇਨਾਤ ਕੀਤਾ ਗਿਆ ਸਾਡੇ ਕੋਲ, ਤਾਂ ਕਿ ਕਿਸੇ ਵੀ ਸਿਟੀਜ਼ਨ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਸਾਡੇ ਕੋਲ ਇਹ ਸਰਵਿਸਾਂ ਭਾਵੇਂ ਅਠਾਈ ਨਵੀਆਂ ਆਈਆਂ ਨੇ, ਪਰ ਸਾਨੂੰ ਫਿਰ ਵੀ ਬੜੇ ਚੰਗੇ ਤਰੀਕੇ ਨਾਲ ਡਾਕੂਮੈਂਟਸ ਬਾਰੇ ਪਤਾ ਹੈ ਕੀ ਕੁਝ ਡਾਕੂਮੈਂਟਸ ਦੀ ਫਾਰਮ ਆ, ਕਿਸ ਡਾਕੂਮੈਂਟ ਨੂੰ ਅਸੀਂ ਕਿੱਥੇ ਯੂਜ਼ ਕਰਨਾ ਹੈ। ਪਰ ਫਿਰ ਵੀ ਸਾਨੂੰ ਇੱਕ ਆਰਟੀਓ ਆਫਿਸ ਦਾ ਜਿਹੜਾ ਮੁਲਾਜ਼ਮ ਆ ਦਿੱਤਾ ਗਿਆ, ਜੋ ਕਿ ਲੰਮੇ ਸਮੇਂ ਤੋਂ ਇਹ ਸਰਵਿਸਾਂ ਅਪਲਾਈ ਕਰਦੇ ਪਏ ਨੇ।
ਆਰਟੀਓ ਦਫ਼ਤਰ 'ਚ ਅਕਸਰ ਗੁਰਵਿੰਦਰ ਜੀ ਦੇਖਿਆ ਗਿਆ ਕਿ ਏਜੰਟ ਬਹੁਤ ਕੰਮ ਕਰਵਾਉਂਦੇ ਨੇ, ਏਜੰਟ ਥਰੂ ਜ਼ਿਆਦਾ ਕੰਮ ਹੁੰਦਾ, ਤਾਂ ਇੱਥੇ ਕੋਈ ਇਸ ਤਰ੍ਹਾਂ ਦਾ ਤਾਂ ਨਹੀਂ ਕਿ ਏਜੰਟ ਇੱਥੇ ਤੁਹਾਡੇ ਨਾਲ ਕੋਈ ਰਾਬਤਾ ਕਰਨ ਦੀ ਕੋਸ਼ਿਸ਼ ਕਰਨ ਜਾਂ ਕਰ ਰਹੇ ਹੋਣ?
ਨਹੀਂ ਸਰ, ਇੱਥੇ ਅਜਿਹਾ ਕੁਝ ਨਹੀਂ ਹੋਣਾ, ਕਿਉਂਕਿ ਸਾਡੇ ਕੋਲ ਹਮੇਸ਼ਾ ਸਿਟੀਜ਼ਨ ਦੀ ਲਾਈਵ ਫੋਟੋ ਹੁੰਦੀ ਆ, ਈ ਕੇ ਵਾਈ ਸੀ ਦੇ ਥਰੂ ਹੀ ਉਹਦੀ ਸਰਵਿਸ ਅਪਲਾਈ ਹੁੰਦੀ ਆ। ਇਸੇ ਕਰਕੇ ਹੀ ਪੰਜਾਬ ਸਰਕਾਰ ਨੇ ਇਹ ਉਪਰਾਲਾ ਕੀਤਾ ਕਿ ਸੇਵਾ ਕੇਂਦਰ ਵਿੱਚ ਜਿਹੜੀਆਂ ਸਰਵਿਸਾਂ ਨੇ ਉਹ ਬੜੇ ਸੁਚੱਜੇ ਤਰੀਕੇ ਨਾਲ ਸਿਟੀਜ਼ਨ ਤੱਕ ਪਹੁੰਚਾਈਆਂ ਜਾਂਦੀਆਂ ਨੇ। ਤਾਂ ਹੀ ਸਰ ਇਹ ਸ- ਜਿਹੜੀਆਂ ਸਰਵਿਸਾਂ ਨੇ ਸਾਨੂੰ ਮਿਲੀਆਂ ਨੇ ਤੇ ਅਸੀਂ ਕਿਸੇ ਵੀ ਤਰ੍ਹਾਂ ਦੇ ਕਿਸੇ ਏਜੰਟ ਨਾਲ ਵੀ ਕੋਈ ਰਾਬਤਾ ਨਹੀਂ ਰੱਖਾਂਗੇ।
ਤਾਂ ਗੁਰਵਿੰਦਰ ਸਿੰਘ ਸਾਡੇ ਨਾਲ ਜ਼ਿਲ੍ਹਾ ਮੈਨੇਜਰ, ਜਿਨ੍ਹਾਂ ਨੇ ਦੱਸਿਆ, ਸਾਰੀ ਜਾਣਕਾਰੀ ਦਿੱਤੀ ਹੈ, ਔਰ ਇਹਨਾਂ ਦਾ ਇਹ ਵੀ ਕਹਿਣਾ ਕਿ ਆਰਟੀਓ ਵਿਭਾਗ ਦਾ ਇੱਕ ਕਰਮਚਾਰੀ ਇੱਥੇ ਰੋਜ਼ਾਨਾ ਬੈਠਦਾ ਔਰ ਜਿਹੜੀਆਂ ਉਹਨਾਂ ਦੇ ਕੰਮ ਨੂੰ ਲੈ ਕੇ ਦਿੱਕਤਾਂ ਪਰੇਸ਼ਾਨੀਆਂ ਨੇ, ਉਸ ਬਾਰੇ ਇਹਨਾਂ ਨੂੰ ਜਾਣਕਾਰੀ ਵੀ ਦਿੱਤੀ ਜਾ ਰਹੀ ਹੈ। ਹਾਲਾਂਕਿ ਪੰਜਾਬ ਸਰਕਾਰ ਵੱਲੋਂ ਲਗਾਤਾਰ ਭ੍ਰਿਸ਼ਟਾਚਾਰ ਤੇ ਰੋਕ ਲਗਾਉਣ ਦੀ ਗੱਲ ਕੀਤੀ ਜਾ ਰਹੀ ਹੈ, ਜਿਨ੍ਹਾਂ ਕਰਕੇ ਅਜਿਹੇ ਕਦਮ ਚੁੱਕਣੇ ਪੈ ਰਹੇ ਨੇ, ਪਰ ਕਿਤੇ ਨਾ ਕਿਤੇ ਦੂਜੇ ਵਿਭਾਗਾਂ ਦੇ ਕੰਮ ਦੇ ਨੂੰ ਦੇ ਵਿੱਚ ਲੈ ਕੇ ਔਰ ਸਿਹਤ ਸੁਵਿਧਾ ਕੇਂਦਰਾਂ ਨੂੰ ਇਹ ਕੰਮ ਦੇਣਾ, ਕਿਤੇ ਨਾ ਕਿਤੇ ਇਹਨਾਂ ਕਰਮਚਾਰੀਆਂ ਦੇ ਉੱਤੇ ਵੀ ਬੋਝ ਵਧੇਗਾ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਵੇਗਾ ਕਿ ਕਿਸ ਪ੍ਰਕਾਰ ਨਾਲ ਇਹ ਸੁਵਿਧਾਵਾਂ ਲੋਕਾਂ ਤੱਕ ਪਹੁੰਚਦੀਆਂ ਨੇ, ਕੀ ਲੋਕ ਇੱਥੇ ਰੋਜ਼ਾਨਾ ਆਪਣੇ ਕੰਮ ਸੁਚੱਜੇ ਢੰਗ ਨਾਲ ਔਰ ਆਸਾਨੀ ਤਰੀਕੇ ਨਾਲ ਕਰਾ ਸਕਣਗੇ, ਜਿੱਦਾਂ ਕਿ ਸਰਕਾਰ ਕਹਿ ਰਹੀ ਹੈ। ਤਾਂ ਆਰਟੀਓ ਵਿਭਾਗ ਦਾ ਕੰਮ ਜਿਹੜਾ ਕਿ ਸੁਵਿਧਾ ਕੇਂਦਰਾਂ ਦੇ ਵਿੱਚ ਦੇ ਦਿੱਤਾ ਗਿਆ। ਤਾਂ ਤਸਵੀਰ ਲਗਾਤਾਰ ਪਟਿਆਲਾ ਤੋਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜਾ ਆਰਟੀਓ ਵਿਭਾਗ ਦਾ ਕੰਮ ਹੈਗਾ, ਉਹ ਹੁਣ ਸੁਵਿਧਾ ਕੇਂਦਰਾਂ ਦੇ ਵਿੱਚ ਜਿਹੜੇ ਲੋਕ ਕਰਵਾਉਣ ਆ ਰਹੇ ਨੇ, ਉਹਨਾਂ ਨੂੰ ਕਿਸੇ ਕਿਸਮ ਦੀ ਪਰੇਸ਼ਾਨੀ ਤਾਂ ਨਹੀਂ ਹੋ ਰਹੀ। ਤਾਂ ਸਾਡੇ ਨਾਲ ਇੱਕ ਨੌਜਵਾਨ ਨੇ ਜਿਹੜਾ ਇਸੀ ਦਾ ਇਸੀ ਤਰੀਕੇ ਦਾ ਕੰਮ ਕਰਵਾਉਣਾ ਨੇ। ਕੀ ਨਾਮ ਹੈ ਆਪਣਾ?
ਮੇਰਾ ਨਾਮ ਜੀ ਸਮਨ ਕੁਮਾਰ।
ਸੋਹਨ, ਕਿਹੜਾ ਕੰਮ ਕਰਾਉਣਾ ਹੈ?
ਆਪਾਂ ਜੀ ਆਰਸੀ ਦਾ ਕੰਮ ਕਰਾਉਣ ਆਏ ਹਾਂ ਜੀ ਇੱਥੇ।
ਆਰਸੀ ਦਾ ਕੰਮ ਜਿਵੇਂ ਆਰਟੀਓ ਵਿਭਾਗ ਚ ਹੁੰਦਾ, ਤੁਹਾਨੂੰ ਪਤਾ ਸੀ ਕਿ ਹੁਣ ਸੁਵਿਧਾ ਕੇਂਦਰ 'ਚ ਹੋ ਰਿਹਾ?
ਇਹ ਤਾਂ ਦੇਖੋ ਜੀ ਮੈਨੂੰ ਪਤਾ ਨਹੀਂ ਸੀ, ਮੈंने ਜਿੱਥੋਂ ਕੰਮ ਕਰਾਉਣਾ ਆਰਸੀ ਦਾ, ਉਹਨਾਂ ਨੇ ਮੈਨੂੰ ਭੇਜਿਆ ਇੱਥੇ ਕਿ ਤੁਸੀਂ ਇੱਥੇ ਜਾਓ, ਇੱਥੇ ਕੰਮ ਹੋ ਸਕਦਾ ਤੁਹਾਡਾ।
ਉਰੇ ਕਿਸ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਆਈ ਹੋਵੇ?
ਨਾ ਜੀ, ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈਗੀ, ਸਾਰੇ ਵਧੀਆ ਨਾਲ ਗੱਲ ਚਾਲ ਕਰ ਰਹੇ ਨੇ ਆਪਣੇ ਨਾਲ, ਵਧੀਆ ਕੰਮ ਹੋ ਰਿਹਾ ਜੀ ਆਪਣਾ।
ਹੂੰ ਕੀ ਇਹਨਾਂ ਵੱਲੋਂ ਕਿਸ ਤਰ੍ਹਾਂ ਦਾ ਤੁਹਾਨੂੰ ਤੁਹਾਡੇ ਨਾਲ ਗੱਲਬਾਤ ਕੀਤੀ ਗਈ ਹੈ, ਕਿੰਨਾ ਕੁ ਸਮਾਂ ਮੰਗਿਆ ਗਿਆ?
ਹਾਂਜੀ। ਨਾ ਜੀ, ਕੋਈ ਜ਼ਿਆਦਾ ਸਮਾਂ ਨਹੀਂ ਮੰਗਿਆ ਜੀ, ਨਾਲ ਦਾ ਨਾਲ ਕੰਮ ਕਰ ਰਹੇ ਨੇ ਜੀ ਆਪਣਾ, ਗੱਲਬਾਤ ਵੀ ਵਧੀਆ ਕਰ ਰਹੇ ਨੇ ਜੀ।
ਨਹੀਂ, ਡਾਕੂਮੈਂਟਸ ਵਗੈਰਾ ਜਿਹੜੇ ਤੁਹਾਨੂੰ ਤੁਹਾਡੇ ਚਾਹੀਦੇ ਸੀਗੇ, ਉਹ ਤੁਸੀਂ ਲੈ ਕੇ ਆਏ ਹੋ, ਤੁਹਾਨੂੰ ਦੁਬਾਰਾ ਚੱਕਰ ਤਾਂ ਨਹੀਂ ਲਗਾਉਣਾ ਪਿਆ?
ਨਾ ਜੀ ਨਾ, ਕੋਈ ਚੱਕਰ ਨਹੀਂ ਲਾਣਾ ਪਈ, ਆਪਣੇ ਕੋਲ ਸਾਰੇ ਪਏ ਨੇ ਡਾਕੂਮੈਂਟ ਆਪਣੇ।
ਹੂੰ
ਹਾਂਜੀ।
ਤਾਂ ਲੋਕ ਇੱਥੇ ਲਗਾਤਾਰ ਪਹੁੰਚ ਰਹੇ ਨੇ। ਹਾਲਾਂਕਿ ਸਰਕਾਰ ਵੱਲੋਂ ਭ੍ਰਿਸ਼ਟਾਚਾਰ ਨੂੰ ਰੋਕਣ ਦੀ ਕਿਹਾ ਗਿਆ ਕਿ ਜਿਹੜਾ ਭ੍ਰਿਸ਼ਟਾਚਾਰ ਆ ਰੋਕਿਆ ਜਾਵੇ, ਕਿਉਂਕਿ ਏਜੰਟਾਂ ਦੇ ਥਰੂ ਜਿਹੜੇ ਆਰਟੀਓ ਵਿਭਾਗ ਦੇ ਕੰਮ ਹੁੰਦੇ ਨੇ। ਤਾਂ ਆਰਟੀਓ ਵਿਭਾਗ ਦਾ ਵੀ ਇੱਕ ਵਾਰ ਦਿਖਾਵਾਂਗੇ ਤਸਵੀਰ ਕਿ ਉੱਥੇ ਇਸ ਸਮੇਂ ਕੀ ਹਾਲਾਤ ਨੇ, ਕਿਉਂਕਿ ਉੱਥੇ ਦਾ ਕੰਮ ਬਿਲਕੁਲ ਬੰਦ ਕਰ ਦਿੱਤਾ ਗਿਆ ਕਿ ਮੁੱਖ ਮੰਤਰੀ ਵੱਲੋਂ ਇੱਕ ਦਫ਼ਤਰ ਨੂੰ ਤਾਲਾ ਮਾਰ ਕੇ ਚਾਬੀ ਸੁੱਟਣ ਦੀ ਵੀ ਤਸਵੀਰਾਂ ਤੁਸੀਂ ਦੇਖੀਆਂ ਨੇ। ਤਾਂ ਦੇਖਦੇ ਹਾਂ ਕਿ ਆਰਟੀਓ ਵਿਭਾਗ 'ਚ ਪਟਿਆਲਾ ਦੇ ਦਫ਼ਤਰ ਵੀ ਇਸੇ ਤਰ੍ਹਾਂ ਬੰਦ ਨੇ। ਤਾਂ ਆਰਟੀਓ ਵਿਭਾਗ ਦਾ ਕੰਮ ਜਿਹੜਾ ਸੁਵਿਧਾ ਕੇਂਦਰਾਂ 'ਚ ਦਿੱਤਾ ਗਿਆ, ਤਾਂ ਮੇਰੇ ਪਿੱਛੇ ਤਸਵੀਰ ਦੇਖ ਸਕਦੇ ਹੋ, ਇੱਥੇ ਇੱਕ ਨੋਟਿਸ ਲੱਗਿਆ ਹੋਇਆ ਕਿ ਉਨੱਤੀ ਦਸ ਦੋ ਹਜ਼ਾਰ ਪੱਚੀ ਤੋਂ ਗੱਡੀਆਂ ਦੀ ਰਜਿਸਟ੍ਰੇਸ਼ਨ, ਡਰਾਈਵਿੰਗ ਲਾਇਸੈਂਸ, ਪਰਮਿਟ ਆਦਿ ਨਾਲ ਸੰਬੰਧਿਤ ਉਨੱਤੀ ਜਿਹੜੀ ਲਿਸਟ ਹੈ, ਉਹ ਸਾਰੀਆਂ ਛਪੰਜਾ ਦੀਆਂ ਛਪੰਜਾ ਸੇਵਾਵਾਂ ਆਉਣ ਵਾਲੇ ਸਮੇਂ ਦੇ ਵਿੱਚ ਸੁਵਿਧਾ ਕੇਂਦਰਾਂ ਵਿੱਚ ਦਿੱਤੀਆਂ ਜਾ ਰਹੀਆਂ ਨੇ, ਤੇ ਉਹ ਲਿਸਟਾਂ ਲੱਗੀਆਂ ਹੋਈਆਂ ਨੇ ਜਿਹੜੇ ਇਹ ਕੰਮ ਸੁਵਿਧਾ ਕੇਂਦਰਾਂ ਦੇ ਵਿੱਚ ਦਿੱਤੇ ਗਏ ਨੇ। ਤਾਂ ਇੱਕ ਆਰਟੀਓ ਦਫ਼ਤਰ ਵੱਲੋਂ ਇੱਕ ਡੈਸਕ ਵੀ ਲਗਾਇਆ ਗਿਆ, ਕਿਉਂਕਿ ਜਿਹੜੇ ਲੋਕਾਂ ਨੂੰ ਨਹੀਂ ਪਤਾ ਕਿ ਇਸ ਦਫ਼ਤਰ ਦਾ ਕੰਮ ਹੁਣ ਸੁਵਿਧਾ ਕੇਂਦਰਾਂ ਦੇ ਵਿੱਚ ਹੋਣਾ, ਤਾਂ ਲੋਕ ਇੱਥੇ ਪਹੁੰਚਦੇ ਨੇ, ਉਹਨਾਂ ਨੂੰ ਇੱਥੇ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਇਹ ਕੰਮ ਉਹਨਾਂ ਦਾ ਸੁਵਿਧਾ ਕੇਂਦਰ ਦੇ ਵਿੱਚ ਹੋਵੇਗਾ। ਤਾਂ ਸਰਕਾਰ ਵੱਲੋਂ ਉਪਰਾਲਾ ਜਿਹੜਾ ਕੀਤਾ ਗਿਆ ਕਿ ਭ੍ਰਿਸ਼ਟਾਚਾਰ ਮੁਕਤ ਕੰਮ ਲੋਕਾਂ ਤੱਕ ਪਹੁੰਚਾਏ ਜਾਣ ਔਰ ਆਸਾਨੀ ਨਾਲ ਇਹ ਸਾਰੇ ਕੰਮ ਹੋ ਸਕਣ, ਜਿਸ ਨੂੰ ਲੈ ਕੇ ਇਹ ਕਦਮ ਚੱਕਿਆ ਗਿਆ। ਪਰ ਕਿਤੇ ਨਾ ਕਿਤੇ ਆਮ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ, ਕਰਨਾ ਪਏਗਾ ਵੀ, ਕਿਉਂਕਿ ਇੱਥੇ ਵਿਭਾਗ ਦੇ ਜਿਹੜੇ ਕਰਮਚਾਰੀ ਨੇ ਆਪਣੇ ਕੰਮ ਦੇ ਵਿੱਚ ਪੂਰੇ ਨਿਪੁੰਨ ਨੇ, ਪਰ ਸੁਵਿਧਾ ਕੇਂਦਰ ਵਾਲੇ ਇਸ ਕੰਮ ਨੂੰ ਕਿਸ ਤਰੀਕੇ ਨਾਲ ਕਰਦੇ ਨੇ, ਇਹ ਸਮਾਂ ਦੱਸੇਗਾ। ਤਾਂ ਲਗਾਤਾਰ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਆਰਟੀਓ ਵਿਭਾਗ ਦਾ ਕੰਮ ਜਿਹੜਾ ਸੁਵਿਧਾ ਕੇਂਦਰਾਂ ਨੂੰ ਦਿੱਤਾ ਗਿਆ, ਤਾਂ ਹੁਣ ਇਸ ਸਮੇਂ ਆਰਟੀਓ ਦਫ਼ਤਰਾਂ ਦੇ ਕੀ ਹਾਲਾਤ ਨੇ। ਤਾਂ ਤਸਵੀਰ ਲਗਾਤਾਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇੱਥੇ ਦਫ਼ਤਰ ਖਾਲੀ ਪਏ ਨੇ। ਸਾਡੇ ਨਾਲ ਸੈਕਸ਼ਨ ਆਫੀਸਰ ਅਮਨਪ੍ਰੀਤ ਸਿੰਘ ਨੇ, ਇਹਨਾਂ ਨਾਲ ਗੱਲ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਅਮਨਪ੍ਰੀਤ ਜੀ ਤੁਹਾਡਾ ਚੈਨਲ ਦੇ ਉੱਤੇ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਅਮਨਪ੍ਰੀਤ ਜੀ, ਜਿਹੜਾ ਵਿਭਾਗ ਦਾ ਕੰਮ ਹੁਣ ਸੁਵਿਧਾ ਕੇਂਦਰਾਂ 'ਚ ਦਿੱਤਾ ਗਿਆ, ਉਸ ਨੂੰ ਲੈ ਕੇ ਅਸੀਂ ਤਸਵੀਰ ਦੇਖ ਰਹੇ ਕਿ ਦਫ਼ਤਰ ਬਿਲਕੁਲ ਖਾਲੀ ਪਏ ਨੇ। ਲੋਕ ਆ ਰਹੇ ਨੇ ਹਜੇ ਵੀ ਕੁਝ ਜਿਨ੍ਹਾਂ ਨੂੰ ਪਤਾ ਨਹੀਂ ਹੈਗਾ ਇਸ ਬਾਰੇ?
ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਸੀ ਐਮ ਸਾਹਿਬ ਨੇ ਅਤੇ ਲੁਧਿਆਣੇ ਦੇ ਵਿੱਚ ਜੋ ਆਰ ਟੀ ਓ ਦਫ਼ਤਰ ਨੂੰ ਤਾਲਾਬੰਦੀ ਦੀ ਰਸਮ ਅਦਾ ਕਰਕੇ ਜੋ ਵਿਭਾਗ ਦੀਆਂ ਇਸ ਡਿਪਾਰਟਮੈਂਟ ਦੀਆਂ ਛਪੰਜਾ ਸਰਵਿਸਿਜ਼ ਉਹ ਸੇਵਾ ਕੇਂਦਰ ਵਿਖੇ ਸ਼ਿਫਟ ਕਰ ਦਿੱਤੀਆਂ ਗਈਆਂ ਨੇ। ਤਾਂ ਅਸੀਂ ਆਪਣੇ ਇੱਥੇ ਆਫਿਸ ਦੇ ਵਿੱਚ ਇੱਕ ਹੈਲਪ ਡੈਸਕ ਦਾ ਅਰੇਂਜਮੈਂਟ ਕੀਤਾ ਹੈਗਾ। ਜੋ ਲੋਕ ਇੱਥੋਂ ਮਤਲਬ ਰੈਂਡਮਲੀ ਇੱਥੇ ਵਿਜ਼ਿਟ ਕਰਦੇ ਨੇ, ਤਾਂ ਉਹ ਸਾਰਿਆਂ ਨੂੰ ਅਸੀਂ ਸੇਵਾ ਕੇਂਦਰ ਦੇ ਵਿੱਚ ਜਾਣ ਲਈ ਮਤਲਬ ਡਾਇਰੈਕਸ਼ਨ ਦੇ ਰਹੇ ਹੈਗੇ ਹਾਂ, ਦਿਸ਼ਾ ਨਿਰਦੇਸ਼ ਦੇ ਰਹੇ ਹਾਂ ਵੀ ਆਪਣਾ ਕੰਮ ਜਾ ਕੇ ਉੱਥੋਂ ਕਰਵਾਇਆ ਜਾਏ। ਤਾਂ ਇਸ ਦੇ ਨਾਲ ਕੀ ਹੋ ਰਿਹਾ ਹੈਗਾ, ਦਫ਼ਤਰ ਵਿੱਚ ਮਤਲਬ ਪਬਲਿਕ ਦੀ ਜਿਹੜੀ ਆਮਦ ਹੈ ਉਹ ਘੱਟ ਗਈ ਹੈ।
ਅਮਨਪ੍ਰੀਤ ਜੀ, ਕਿਵੇਂ ਦੇਖਦੇ ਹੋ ਕਿ ਜਦੋਂ ਲੋਕ ਇੱਥੇ ਪਹੁੰਚਦੇ ਨੇ, ਤੁਸੀਂ ਕਿਹਾ ਵੀ ਡੈਸਕ ਲੱਗਿਆ ਹੋਇਆ, ਪਰ ਜਿਹੜੇ ਕੰਮ ਲੋਕਾਂ ਦੇ ਪੈਂਡਿੰਗ ਨੇ ਉਹ ਪਹੁੰਚ ਰਹੇ ਨੇ ਇੱਥੇ?
ਦੇਖੋ, ਕੋਈ ਵੀ ਸਿਸਟਮ ਸਟਾਰਟ ਹੋਣ ਵੇਲੇ ਕੁਛ ਨਾ ਕੁਛ ਤਾਂ ਡਿਫੀਕਲਟੀਜ਼ ਫੇਸ ਕਰਨੀਆਂ ਪੈਂਦੀਆਂ ਨੇ। ਹੌਲੀ ਹੌਲੀ ਸਿਸਟਮ ਜੋ ਸਮੂਥ ਹੋ ਰਹੇ ਹੈ, ਸੇਵਾ ਕੇਂਦਰ ਦੇ ਵਿੱਚ ਵੀ ਸਟਾਫ ਨੂੰ ਥੋੜ੍ਹੀ ਬਹੁਤ ਟੈਕਨੀਕਲ ਡਿਫੀਕਲਟੀਜ਼ ਫੇਸ ਕਰਨੀਆਂ ਪੈ ਰਹੀਆਂ ਨੇ, ਬਟ ਉਹ ਡੇਲੀ ਬੇਸਿਸ ਦੇ ਉੱਤੇ ਹੈੱਡ ਆਫਿਸ ਨਾਲ ਤਾਲਮੇਲ ਕਰਕੇ ਅਸੀਂ ਜਿਹੜੇ ਆਰ ਟੀ ਓ ਸਾਹਿਬ ਪਰਸਨਲੀ ਤੌਰ 'ਤੇ ਮਤਲਬ ਆਪਣਾ ਬਾਰ ਬਾਰ ਸਾਡੀ ਦਿਨ ਦੇ ਵਿੱਚ ਕਈ ਵਾਰੀ ਵਿਜ਼ਿਟ ਹੈਗੀਆਂ ਨੇ ਉੱਥੇ ਸੇਵਾ ਕੇਂਦਰ ਦੇ ਵਿੱਚ, ਅਤੇ ਉਹ ਮਤਲਬ ਟੈਕਨੀਕਲਿਟੀਜ਼ ਨੂੰ ਅਸੀਂ ਦੂਰ ਕਰ ਰਹੇ ਹੈਗੇ ਹਾਂ ਅਤੇ ਵਰਕ ਸਮੂਥ ਹੋ ਰਿਹਾ। ਪਬਲਿਕ ਨੂੰ ਕੋਸ਼ਿਸ਼ ਹੈਗੀ ਹੈ ਜਿੰਨੀ ਵੱਧ ਤੋਂ ਵੱਧ ਸੁਵਿਧਾ ਮਿਲੇ।
ਤੁਸੀਂ ਗੱਲ ਕੀਤੀ ਹੈ ਕਿ ਵਿਭਾਗ ਦੀਆਂ ਆਪਣੀਆਂ ਆਪਣੀਆਂ ਕੁਝ ਮੁਸ਼ਕਲਾਂ ਹੁੰਦੀਆਂ ਨੇ, ਤਾਂ ਇੱਥੇ ਜਿਹੜੇ ਵਿਭਾਗ 'ਚ ਕੰਮ ਕਰ ਰਹੇ ਨੇ, ਕਈ ਕਈ ਸਾਲ ਹੋ ਗਏ ਉਹਨਾਂ ਨੂੰ ਕੰਮ ਕਰਦੇ, ਲੱਗਦਾ ਕਿ ਸੁਵਿਧਾ ਕੇਂਦਰ ਵਾਲੇ ਉਹ ਇਸ ਤਰ੍ਹਾਂ ਦੀ ਜਿਹੜੀਆਂ ਪ੍ਰੋਬਲਮਸ ਆਉਣਗੀਆਂ ਉਹ ਸੋਲਵ ਕਰ ਪਾਉਣਗੇ? ਕਿਉਂਕਿ ਲੋਕ ਤਾਂ ਹੱਥਾਂ ਦੇ ਵਿੱਚ ਕੰਮ ਮੰਗਦੇ ਨੇ, ਤਾਂ ਲੱਗਦਾ ਕਿ ਤੁਹਾਨੂੰ ਉੱਥੇ ਕਿ ਉਹ ਲੋਕ ਇਸ ਤਰ੍ਹਾਂ ਕੰਮ ਅਗਰ ਨਹੀਂ ਹੋਏਗਾ ਤਾਂ ਲੋਕ ਹਰਾਸ ਵੀ ਹੋਣਗੇ?
ਦੇਖੋ, ਮਾਨਯੋਗ ਐਸ ਟੀ ਸੀ ਸਾਹਿਬ ਦੀ ਜੋ ਦਿਸ਼ਾ ਨਿਰਦੇਸ਼ ਆਏ ਹੈ, ਉਹਨਾਂ ਦੇ ਅਕੋਰਡਿੰਗ ਅਸੀਂ ਆਪਣੇ ਕੁਛ ਡਾਟਾ ਐਂਟਰੀ ਓਪਰੇਟਰਸ ਅਤੇ ਕਲਰਕਸ ਦੀ ਡਿਊਟੀ ਲਗਾਈ ਹੈਗੀ ਹੈ, ਫਾਰਮਲੀ ਡਿਊਟੀ ਲਗਾਈ ਹੈ ਅਤੇ ਉੱਥੇ ਪ੍ਰੈਜ਼ੈਂਟ ਵੀ ਨੇ। ਉਹ ਉੱਥੇ ਦੇ ਜੋ ਸਟਾਫ ਹੈਗੇ ਆ ਉਹਨਾਂ ਦੀ ਪੂਰੀ ਹੈਲਪ ਕਰ ਰਹੇ ਹੈ ਵੀ ਕੰਮ ਨੂੰ ਸਮੂਥਨੈਸ ਨਾਲ ਕਿੰਨੀ ਮਤਲਬ ਆਸਾਨ ਤਰੀਕੇ ਨਾਲ ਕਿਸ ਤਰ੍ਹਾਂ ਕੀਤਾ ਜਾਏ। ਤਾਂ ਸਾਡੀ ਕੋਸ਼ਿਸ਼ ਪੂਰੀ ਇਹ ਹੈਗੀ ਹੈ ਵੀ ਜਿਹੜਾ ਸਰਕਾਰ ਦਾ ਇਹ ਨਵਾਂ ਸਿਸਟਮ ਚੱਲਿਆ ਹੈਗਾ ਸੁਵਿਧਾ ਕੇਂਦਰ ਵਾਲਾ, ਉਸ ਨੂੰ ਪੂਰਾ ਸਕਸੈਸਫੁਲ ਕੀਤਾ ਜਾਏ।
ਤੇ ਤੁਹਾਡੇ ਵਿਭਾਗ ਦਾ ਫਿਰ ਕੰਮ ਕੀ ਰਹਿ ਜਾਏਗਾ? ਇਹਦਾ ਮਤਲਬ ਤੁਸੀਂ ਤਾਂ ਫਿਰ ਇੱਕ ਤਰ੍ਹਾਂ ਨਾਲ ਫ੍ਰੀ ਹੋ ਗਏ ਜੇ ਪਬਲਿਕ ਡੀਲਿੰਗ ਹੀ ਖਤਮ ਹੋ ਗਈ ਉਰੇ ਤਾਂ।
ਨਹੀਂ, ਪਬਲਿਕ ਡੀਲਿੰਗ ਖਤਮ ਹੋ ਗਈ, ਪਬਲਿਕ ਦੀ ਇੰਟਰੈਕਸ਼ਨ ਖਤਮ ਹੋਈ ਹੈ ਜੀ। ਜੋ ਐਪਲੀਕੇਸ਼ਨ ਫੇਸ ਹੈ, ਜੋ ਵੀ ਸਾਡੇ ਡਿਪਾਰਟਮੈਂਟ ਦੀ ਸਰਵਿਸਿਜ਼ ਹੈ, ਛਪੰਜਾ ਤਰ੍ਹਾਂ ਦੀ ਸਰਵਿਸਿਜ਼, ਛਪੰਜਾ ਸਰਵਿਸਿਜ਼ ਜੋ ਹੈ, ਉਹਨਾਂ ਨੂੰ ਅਪਲਾਈ ਕਰਨ ਦਾ ਮੋਡ ਜੋ ਹੈ ਉਹ ਸੇਵਾ ਕੇਂਦਰ ਨੂੰ ਦਿੱਤਾ ਗਿਆ ਹੈ। ਉਹਨਾਂ ਦੀ ਫਰਦਰ ਅੱਗੇ ਪ੍ਰੋਸੈਸਿੰਗ ਉਹ ਡਿਪਾਰਟਮੈਂਟ ਦੇ ਕੋਲ ਹੀ ਹੈ, ਤਾਂ ਉਹਨਾਂ ਦੀ ਜਿਹੜੀ ਫਰਦਰ ਪ੍ਰੋਸੈਸਿੰਗ ਉਹ ਸਾਡੇ ਸਟਾਫ ਨੇ ਹੀ ਕਰਨੀ ਹੈ। ਇਹ ਹੈ ਵੀ ਹੁਣ ਉਹ ਐਪਲੀਕੇਸ਼ਨ ਫੇਸ 'ਤੇ ਜਿਹੜੀ ਲੋਕਾਂ ਦੀ ਇੰਟਰੈਕਸ਼ਨ ਹੁੰਦੀ ਸੀ, ਉਹ ਇੰਟਰੈਕਸ਼ਨ ਦੇ ਵਿੱਚ ਹੀ ਸਾਡੇ ਸਾਰੇ ਸਟਾਫ ਦਾ ਟਾਈਮ ਮਤਲਬ ਦਿਨ ਨਿਕਲ ਜਾਂਦਾ ਸੀ।
ਮਤਲਬ ਕਿਤੇ ਨਾ ਕਿਤੇ ਤੁਹਾਡਾ ਜਿਹੜਾ ਦ- ਵਿਭਾਗ ਆ ਸੁਵਿਧਾ ਕੇਂਦਰ ਨਾਲ ਜੁੜਿਆ ਹੀ ਰਹੇਗਾ।
ਜੁੜਿਆ ਰਹੇਗਾ ਜੀ, ਜੁੜਿਆ ਬਿਲਕੁਲ ਜੁੜਿਆ।
ਔਰ ਇੱਕ ਅ, ਏਜੰਟਾਂ ਦਾ ਜਿਹੜਾ ਇੱਥੇ ਭਰਮਾਰ ਰਹਿੰਦੀ ਹੈ ਕਿ ਮਾਨ ਅ, ਭਗਵੰਤ ਮਾਨ ਨੇ, ਮੁੱਖ ਮੰਤਰੀ ਪੰਜਾਬ ਨੇ ਸਾਫ਼ ਸ਼ਬਦਾਂ 'ਚ ਕਿਹਾ ਕਿ ਅ, ਲੋਕਾਂ ਨੂੰ ਭ੍ਰਿਸ਼ਟਾਚਾਰ ਤੋਂ ਅ, ਇਹਨਾਂ ਦਫ਼ਤਰਾਂ ਨੂੰ ਮੁਕਤ ਕਰਨਾ, ਲੋਕਾਂ ਨੂੰ ਅ, ਬਚਾਉਣਾ ਹੈ, ਤਾਂ ਕਰਕੇ ਉਪਰਾਲੇ ਕੀਤੇ ਜਾ ਰਹੇ ਨੇ। ਲੱਗਦਾ ਕਿ ਉਹ ਏਜੰਟਾਂ, ਜਿਹੜੇ ਏਜੰਟ ਇੱਥੇ ਕੰਮ ਕਰਨ ਆਉਂਦੇ ਸੀ, ਉਹਨਾਂ ਤੇ ਵੀ ਅ, ਰੋਕ ਲੱਗੇਗੀ ਕਿਤੇ ਨਾ ਕਿਤੇ?
ਦੇਖੋ, ਪੂਰੀ ਨਕੇਲ ਲੱਗੇਗੀ ਜੀ ਏਜੰਟਾਂ 'ਤੇ, ਪੂਰੀ ਅਸੀਂ ਨਕੇਲ ਕੱਸ ਰਹੇ ਹਾਂ। ਜੇ ਬੰਦਾ ਏਜੰਟ ਦੇ ਕੋਲ ਜਾਏਗਾ ਹੀ ਨਹੀਂ, ਉਹ ਸੇਵਾ ਕੇਂਦਰ 'ਤੇ ਹੀ ਵਿਜ਼ਿਟ ਕਰੇਗਾ, ਤਾਂ ਏਜੰਟ ਆਪਣੇ ਆਪ, ਅਗਰ ਕੋਈ ਬੰਦਾ ਸ਼ਰਾਰਤ ਕਰਨ ਦੀ ਕੋਸ਼ਿਸ਼ ਕਰਦਾ, ਉਹ ਆਪਣੇ ਆਪ ਹੀ ਉਸ ਚੈਨਲ ਦੇ ਵਿੱਚੋਂ ਬਾਹਰ ਹੋ ਜਾਏਗਾ। ਤਾਂ ਏਜੰਟ ਅਗਰ ਹਾਇਰਾਰਕੀ ਦੇ ਵਿੱਚੋਂ ਬਾਹਰ ਹੀ ਹੋ ਗਿਆ, ਲੋਕਾਂ ਨੂੰ ਸਿੱਧੇ ਤੌਰ 'ਤੇ ਜਿਹੜੀ ਦਫ਼ਤਰ ਦੇ ਵਿੱਚ ਇੰਟਰੈਕਸ਼ਨ ਹੋਏਗੀ, ਤਾਂ ਏਜੰਟ ਆਪਣੇ ਆਪ ਖਤਮ ਹੋ ਜਾਏਗਾ ਅਤੇ ਜਿਹੜੀ ਸੀ ਐਮ ਸਾਹਿਬ ਦਾ ਜੋ ਟਾਰਗੇਟ ਹੈ ਉਹ ਆਪਣੇ ਆਪ ਅਚੀਵ ਹੋ ਜਾਏਗਾ।
ਹਾਂ, ਬਹੁਤ ਬਹੁਤ ਧੰਨਵਾਦ। ਤਾਂ ਸਾਡੇ ਨਾਲ ਸੈਕਸ਼ਨ ਅਫਸਰ ਅਮਨਪ੍ਰੀਤ ਸਿੰਘ ਜੀ ਸਨ, ਜਿਨ੍ਹਾਂ ਨੇ ਸਾਰੀ ਜਾਣਕਾਰੀ ਦਿੱਤੀ ਹੈ। ਫਿਲਹਾਲ ਪਟਿਆਲਾ ਦੇ ਆਰਟੀਓ ਵਿਭਾਗ ਦਾ ਦਫ਼ਤਰ ਖਾਲੀ ਪਿਆ ਔਰ ਜਿਵੇਂ ਕਿ ਮੁੱਖ ਮੰਤਰੀ ਪੰਜਾਬ ਨੇ ਲੁਧਿਆਣਾ ਵਿਖੇ ਇੱਕ ਆਰਟੀਓ ਦਫ਼ਤਰ ਨੂੰ ਤਾਲਾ ਮਾਰਨ ਦੀ ਤਸਵੀਰ ਤੁਸੀਂ ਦੇਖੀ ਹੈ, ਤਾਂ ਕੁਝ ਨਾ ਕੁਝ ਇੱਦਾਂ ਦਾ ਮਾਹੌਲ ਇੱਥੇ ਵੀ ਬਣਦਾ ਨਜ਼ਰ ਆ ਰਿਹਾ। ਪਰ ਅ, ਜਿਹੜੀਆਂ ਦਿੱਕਤਾਂ ਮੁਸ਼ਕਲਾਂ ਹੈ, ਉਹ ਵੀ ਲੋਕਾਂ ਨੂੰ ਆਉਣਗੀਆਂ, ਕਿਉਂਕਿ ਇੱਥੇ ਜਿਹੜੇ ਵਿਭਾਗ ਦੇ ਕਰਮਚਾਰੀ ਨੇ ਲਗਾਤਾਰ ਕਈ ਸਾਲਾਂ ਤੋਂ ਕੰਮ ਕਰ ਰਹੇ ਨੇ, ਹੁਣ ਉਹਨਾਂ ਦਾ ਕੰਮ ਸੁਵਿਧਾ ਕੇਂਦਰਾਂ 'ਚ ਦਿੱਤਾ ਜਾ ਰਿਹਾ, ਤਾਂ ਲੋਕ ਪਹੁੰਚਣਗੇ, ਲੋਕਾਂ ਨੂੰ ਕਿਤੇ ਨਾ ਕਿਤੇ ਹਰਾਸਮੈਂਟ ਵੀ ਹੋ ਸਕਦੀ ਹੈ। ਪਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਪੰਜਾਬ ਸਰਕਾਰ ਦੀ ਸੋਚ ਹੈ ਕਿ ਲੋਕਾਂ ਨੂੰ ਸਾਫ਼ ਸੁਥਰਾ ਤੇ ਇਮਾਨਦਾਰੀ ਭਰੀ ਸਰਕਾਰ ਦਿੱਤੀ ਜਾਵੇ, ਭ੍ਰਿਸ਼ਟਾਚਾਰ ਮੁਕਤ ਅ, ਦਫ਼ਤਰ ਦਿੱਤੇ ਜਾਣ, ਤਾਂ ਦੇਖਦੇ ਹਾਂ ਕਿ ਪੰਜਾਬ ਸਰਕਾਰ ਇਸ ਉਪਰਾਲੇ ਦੇ ਵਿੱਚ ਕਿੰਨਾ ਕੁ ਕਾਮਯਾਬ ਹੁੰਦੀ ਹੈ।